ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਖਿਦਰਾਣੇ ਦੀ ਢਾਬ ਤੇ ਬੈਠੇ ਨੇ ਤੇ 40 ਸਿੰਘ ਮਾਤਾ ਭਾਗੋ ਮਹਾ ਸਿੰਘ ਖਿਦਰਾਣੇ ਵੱਲ ਨੂੰ ਚੱਲ ਪਏ। ਖਿਦਰਾਣੇ ਦੀ ਢਾਬ ਤੇ ਬੈਠ ਗਏ। ਹਜੂਰ ਉੱਥੇ ਨਾਲ ਹੀ ਉੱਚੀ ਟਿੱਬੀ ਤੇ ਚੜ੍ਹ ਗਏ। ਢਾਬ ਨੂੰ ਸਿੰਘਾਂ ਨੇ ਘੇਰ ਲਿਆ। ਵਜ਼ੀਰ ਖਾਂ ਫੌਜਾਂ ਲੈ ਕੇ ਆ ਗਿਆ। ਭਾਈ ਮਹਾ ਸਿੰਘ ਮਾਤਾ ਭਾਗੋ ਸਾਰਿਆਂ ਸਿੰਘਾਂ ਨੂੰ ਆਖਣ ਲੱਗੇ, ਜਿੰਨਾ ਚਿਰ ਤਨ ਦੇ ਵਿੱਚ ਇੱਕ ਵੀ ਖੂਨ ਦਾ ਕਤਰਾ ਏ, ਜਿੰਨਾ ਚਿਰ ਇੱਕ ਵੀ ਸਵਾਸ ਹੈ, ਇਹਨਾਂ ਮੁਗਲਾਂ ਨੂੰ ਇੱਥੇ ਰੋਕ ਕੇ ਰੱਖਣਾ ਹੈ, ਗੁਰੂ ਪਾਤਸ਼ਾਹ ਵੱਲ ਵਧਣ ਨਹੀਂ ਦੇਣਾ। ਆਓ ਸ਼ਹਾਦਤ ਮਾਣੀਏ, ਬਾਪੂ ਸਾਡੇ ਕੋਲ ਚੱਲ ਕੇ ਆਵੇ, ਆਪਣੀ ਨਿੱਘੀ ਗੋਦ ਬਖਸ਼ ਕੇ ਤੇ ਨਿਜਾਤ ਦੇ ਦਵੇ, ਮੁਕਤੀ ਦੇ ਦਵੇ। ਮਹਾਨ ਜੰਗ ਹੋਇਆ, ਸਿੰਘ ਸ਼ਹਾਦਤਾਂ ਪਾ ਗਏ। ਭਾਈ ਮਹਾ ਸਿੰਘ ਕੋਈ ਰੰਚਕ ਮਾਤਰ ਸਵਾਸ ਰਹਿੰਦਾ ਸੀ। ਬਾਪੂ ਨੇ ਕੱਲੇ ਕੱਲੇ ਸਿੰਘ ਨੂੰ ਗੋਦ ਵਿੱਚ ਲਿਆ, ਮੇਰਾ 5000 ਮੇਰਾ 10,000। ਜਦੋਂ ਭਾਈ ਮਹਾ ਸਿੰਘ ਨੂੰ ਗੋਦ ਵਿੱਚ ਲਿਆ ਨਾ, ਤੇ ਭਾਈ ਮਹਾ ਸਿੰਘ ਨੂੰ ਕਹਿੰਦੇ, ਆਖੇ ਤੇ ਉਮਰ ਵਧਾ ਦਈਏ, ਆਖੇ ਤੇ ਸਵਾਸਾਂ ਦੀ ਪੂੰਜੀ ਬਖਸ਼ ਦਈਏ, ਇਹ ਮੈਨੂੰ ਵਰ ਦੇਣਾ ਹੀ ਚਾਹੁੰਦਾ ਹੈ। ਉਹ ਜਿਹੜਾ ਬਿਦਾਵਾ ਦਿੱਤਾ ਸੀ ਉਹ ਪਾੜ ਕੇ ਚਰਨਾਂ ਨਾਲ ਲਾ ਲੈ, ਹੋਰ ਮੈਨੂੰ ਕੁਝ ਨਹੀਂ ਚਾਹੀਦਾ।